ਚਰਨਜੀਤ ਸਿੰਘ ਚੰਨੀ ਜਲੰਧਰ ਤੋਂ, ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਚੋਣ ਜਿੱਤ ਚੁੱਕੇ ਨੇ। ਇਹ ਜਿਹੜੀ ਗੱਲ ਸਾਹਮਣੇ ਆ ਰਹੀ ਹੈਗੀ ਹੈ, ਚਰਨਜੀਤ ਸਿੰਘ ਚੰਨੀ ਜਿਹੜੇ ਹੈ ਉਹ ਜਲੰਧਰ ਤੋਂ ਸੀਟ ਜਿੱਤ ਚੁੱਕੇ ਨੇ ਔਰ ਤਕਰੀਬਨ ਤਕਰੀਬਨ ਤੁਹਾਨੂੰ ਦੱਸ ਦਿੰਦੇ ਆ ਕਿ ਕਿੰਨੀ ਵੋਟ ਤੇ ਜਿਹੜੇ ਉਹ ਜਿੱਤੇ ਹੈਗੇ ਆ। ਤਾਂ ਚਰਨਜੀਤ ਸਿੰਘ ਚੰਨੀ ਨੂੰ ਲੀਡ ਜਿਹੜੀ 1,59,931 ਵੋਟਾਂ ਦੀ ਜਿਹੜੀ ਹੈਗੀ ਆ। ਤਾਂ ਚਰਨਜੀਤ ਸਿੰਘ ਚੰਨੀ ਜਲੰਧਰ ਦੀ ਚੋਣ ਜਿਹੜੀ ਆ ਜਿੱਤ ਚੁੱਕੇ ਨੇ। ਤਾਂ ਚਰਨਜੀਤ ਸਿੰਘ ਚੰਨੀ ਜਦੋਂ ਜਿਮਨੀ ਚੋਣ ਦੇ ਵਿੱਚ ਪ੍ਰਚਾਰ ਕਰ ਰਹੇ ਸੀ ਤਾਂ ਉਦੋਂ ਬਹੁਤ ਜ਼ਿਆਦਾ ਡਿਮਾਂਡ ਸੀ, ਕਿਉਂਕਿ ਸੰਤੋਖ ਸਿੰਘ ਚੌਧਰੀ ਦੀ ਜਿਹੜੀ ਡੈਥ ਹੋਈ ਤਾਂ ਉਸ ਤੋਂ ਬਾਅਦ ਜਦੋਂ ਜਿਮਨੀ ਚੋਣ ਹੋਈ ਤਾਂ ਉਦੋਂ ਦੇ ਲੋਕ ਜਿਹੜੇ ਸੀਗੇ ਉਹ ਚਰਨਜੀਤ ਸਿੰਘ ਚੰਨੀ ਦੇ ਪ੍ਰਚਾਰ ਦੇ ਲਈ ਕਾਫੀ ਡਿਮਾਂਡ ਜਿਹੜੀ ਆ ਰੱਖ ਰਹੇ ਸੀ। ਤਾਂ ਉਸ ਤੋਂ ਬਾਅਦ ਫਿਰ ਕਾਂਗਰਸ ਨੇ ਪੂਰੀ ਘੋਖ ਪੜਤਾਲ ਕੀਤੀ ਹੋਣੀ ਹੈ ਤੇ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਜਿਹੜਾ ਉਹ ਉਮੀਦਵਾਰ ਇੱਥੋਂ ਐਲਾਨਿਆ ਤੇ ਹੁਣ ਵੱਡੀ ਲੀਡ ਦੇ ਨਾਲ ਜਿੱਤੇ ਨੇ। ਕਿਵੇਂ ਦੇਖਦੇ ਹੋ ਅਣਖੀ ਸਾਹਿਬ ਚੰਨੀ ਦੀ ਜਿੱਤ ਨੂੰ?
ਦੇਖੋ ਸਿੱਧੂ ਸਾਹਿਬ, ਜਿਹੜੀ ਚੰਨੀ ਦੀ ਉੱਥੋਂ ਜਿੱਤ ਹੋਈ ਆ, ਇਹ ਇੱਕ ਤਾਂ ਦਲ ਬਦਲੂਆਂ ਦੇ ਮੂੰਹ ਤੇ ਅਸੀਂ ਕਹਿ ਸਕਦੇ ਕਿ ਬੜੀ ਤਗੜੀ ਚਪੇੜ ਜਿਹੜੀ ਆ ਜਲੰਧਰ ਵਾਸੀਆਂ ਨੇ ਜਿਹੜੀ ਮਾਰੀ ਹੈ, ਕਿਉਂਕਿ ਉੱਥੇ ਜਿੰਨੇ ਵੀ ਉਮੀਦਵਾਰ ਸਨ ਚਰਨਜੀਤ ਸਿੰਘ ਚੰਨੀ ਦੇ ਖਿਲਾਫ, ਸਾਰੇ ਹੀ ਕਾਂਗਰਸ ਪਾਰਟੀ ਦੇ ਵਿੱਚੋਂ, ਕੋਈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਛੱਡ ਕੇ ਇਸ ਪਾਸੇ ਜਿਹੜੇ ਉਹ ਆਏ ਸੀ। ਤਾਂ ਇਸ ਕਾਰਨ ਲੋਕਾਂ ਦਾ ਜਿਹੜਾ ਫਤਵਾ ਉਹ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਨਿੱਤਰ ਕੇ ਜਿਹੜਾ ਪਿਆ। ਔਰ ਦੂਜਾ ਵੱਡਾ ਫੈਕਟਰ ਜਿਹੜਾ ਦਲਿਤ ਜਿਹੜਾ ਵੋਟਰ ਆ ਉਹ ਸੁਖਵਿੰਦਰ ਜੀ ਉਹ ਮੈਨੂੰ ਲੱਗਦਾ, ਹਾਲਾਂਕਿ ਬਾਕੀ ਉਮੀਦਵਾਰ ਵੀ ਦਲਿਤ ਸਨ, ਪਰ ਚੰਨੀ ਦੇ ਫੇਵਰ ਦੇ ਵਿੱਚ ਇਹ ਗੱਲ ਜਾਂਦੀ ਰਹੀ। ਆਮ ਲੋਕਾਂ ਨੂੰ ਜਦੋਂ ਅਸੀਂ ਪੁੱਛਦੇ ਸਾਂ ਤਾਂ ਉੱਥੇ ਲੋਕ ਇਹ ਗੱਲ ਕਹਿੰਦੇ ਰਹੇ ਕਿ ਚੰਨੀ ਜਦੋਂ ਸੀਐਮ ਬਣਿਆ ਤਾਂ ਇਸ ਨੇ ਡੀਜੀਪੀ ਵੀ ਆਪਣੀ ਬਰਾਦਰੀ ਦਾ ਜਿਹੜਾ ਉਹ ਲਾਇਆ, ਚਾਹੇ ਉਹ ਐਸਸੀ ਵਰਗ ਦਾ ਲਾਇਆ, ਦਲਿਤ ਵਰਗ ਦਾ ਲਾਇਆ, ਅਹਿਮ ਜਿਹੜੇ ਅਹੁਦੇ ਸਨ ਚਰਨਜੀਤ ਸਿੰਘ ਚੰਨੀ ਵੱਲੋਂ ਜਿਹੜੇ ਉਹ ਦਿੱਤੇ ਗਏ। ਉਹ ਲੋਕ ਉੱਥੇ ਇਹ ਗੱਲ ਕਹਿੰਦੇ ਆ ਜਲੰਧਰ ਦੇ ਲੋਕ ਕਿ ਹਾਂ ਭਈ ਨਹੀਂ, ਆਪਣਾ ਬੰਦਾ ਜਦੋਂ ਇਹਦੇ ਕੋਲ ਕੁਝ ਤਾਕਤ ਆਈ ਤੇ ਇਹਨੇ ਆਪਣੇ ਵਾਸਤੇ ਕੁਝ ਕੀਤਾ। ਇਹ ਜਿਹੜੀ ਚੀਜ਼ ਸੀ ਇਹ ਦੂਜੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਕਿਤੇ ਵੀ ਜਾਂਦੀ ਦਿਖਾਈ ਨਹੀਂ ਦਿੱਤੀ, ਨਾ ਹੀ ਕਿਸੇ ਉਮੀਦਵਾਰ ਨੇ ਦੇ ਸੰਬੰਧੀ ਕੁਝ ਬੋਲਿਆ। ਆਹ ਜਿਹੜੇ ਦੋ ਫੈਕਟਰ ਨੇ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਲੋਕਾਂ ਦਾ ਭਾਰੀ ਫਤਵਾ ਜਿਹੜਾ ਸ਼ਾਇਦ ਇਸੇ ਹੀ ਕਾਰਨ ਜਿਹੜਾ ਜਾਂਦਾ ਪ੍ਰਤੀਤ ਹੁੰਦਾ। ਖਾਸ ਤੌਰ ਤੇ ਇੱਕ ਤਾਂ ਦਲ ਬਦਲੂਆਂ ਦਾ, ਤਾਂ ਦੂਜਾ ਜਦੋਂ ਬਤੌਰ ਮੁੱਖ ਮੰਤਰੀ ਬਣਦੇ ਆ ਤਾਂ ਉਦੋਂ ਵੀ ਉਹਨਾਂ ਨੇ ਡੇਰਾ ਬੱਲਾਂ ਜਿਹੜਾ ਉੱਥੋਂ ਜਲੰਧਰ ਦੀ ਸਿਆਸਤ ਵਿੱਚ ਇੱਕ ਮਹੱਤਵਪੂਰਨ ਉਸ ਦਾ ਸਥਾਨ ਹੈਗਾ, ਉਦੋਂ ਵੀ ਕਹਿੰਦੇ ਨੇ ਕਿ ਉਹਨਾਂ ਨੇ ਕਰੋੜਾਂ ਰੁਪਈਆ ਜਿਹੜਾ ਸੀ ਉਹ ਬੱਲਾਂ ਨੂੰ ਦਿੱਤਾ ਜਦੋਂ ਡੇਰਾ ਜਿਹੜਾ ਬੱਲਾਂ ਵਾਲਾ ਹੈਗਾ। ਤਾਂ ਬਾਅਦ ਵਿੱਚ Bhagwant Maan ਉਹਨਾਂ ਨੇ ਕਹਿ ਤਾ ਕਿ ਨਹੀਂ ਜੀ, ਉਹ ਪੈਸਾ ਸਾਡੇ ਵੱਲੋਂ ਦਿੱਤਾ ਗਿਆ। ਬਥੇਰਾ ਉਸ ਪੈਸੇ ਦੇ ਸੰਬੰਧੀ ਵੀ ਵਾਦ ਵਿਵਾਦ ਜਿਹੜਾ ਸ਼ੁਰੂ ਹੋਇਆ। ਤਾਂ ਹੁਣ ਚਰਨਜੀਤ ਸਿੰਘ ਚੰਨੀ ਨੂੰ ਲੋਕਾਂ ਦਾ ਇਹ ਜਿਹੜਾ ਫਤਵਾ ਜਿਸ ਜ਼ਬਰਦਸਤ ਢੰਗ ਨਾਲ ਮਿਲਿਆ, ਔਰ ਮੇਰਾ ਖਿਆਲ ਪਹਿਲੇ ਕੈਂਡੀਡੇਟ ਹੋਣਗੇ ਜਿਹੜੇ ਲੱਖਾਂ ਦੇ ਲੱਖ ਦੇ ਹਿਸਾਬ ਨਾਲ ਉਹ ਜਿੱਤੇ ਨੇ ਪੰਜਾਬ ਦੇ ਵਿੱਚੋਂ ਹੁਣ ਮੌਜੂਦਾ ਸਮੇਂ ਦੇ ਵਿੱਚ। ਬਾਕੀ ਉਮੀਦਵਾਰ ਤਾਂ ਮੇਰਾ ਖਿਆਲ ਨਹੀਂ ਇੰਨਾ ਅੰਕੜਾ ਕੋਈ ਪਾਰ ਕਰ ਸਕਣਗੇ ਮੀਤ ਹੇਅਰ ਤੋਂ ਇਲਾਵਾ।
ਤਾਂ ਚੰਨੀ ਦੀ ਜਿੱਤ ਜਿਹੜੀ ਆ ਆਪਣੇ ਆਪ ਦੇ ਵਿੱਚ ਕਾਂਗਰਸ ਪਾਰਟੀ ਵਾਸਤੇ ਤਾਂ ਸੁਖਦੂ ਸਾਹਿਬ ਇੱਕ ਸੁੱਖ ਦਾ ਅਹਿਸਾਸ ਹੈ ਹੀ ਹੈ, ਨਾਲ ਇਹ ਦਲ ਬਦਲੂਆਂ ਦੇ ਮੂੰਹ ਤੇ ਚਪੇੜ ਵੀ ਆ ਕਿ ਜਿਹੜੇ ਸਮੇਂ-ਸਮੇਂ ਤੇ ਗਿਰਗਿਟ ਵਾਂਗੂ ਰੰਗ ਬਦਲ ਕੇ ਕਦੇ ਕੋਈ ਪਾਰਟੀ ਕਦੇ ਕੋਈ ਪਾਰਟੀ ਨੂੰ ਜੁਆਇਨ ਕਰਦੇ ਆ ਕੇਵਲ ਆਪਣੇ ਨਿੱਜੀ ਮਫਾਦ ਵਾਸਤੇ। ਚਰਨਜੀਤ ਸਿੰਘ ਚੰਨੀ ਨੇ ਇਸ ਤੇ ਉਲਟ ਜਿਹੜਾ ਇੱਕ ਹੀ ਪਾਰਟੀ ਦੇ ਵਿੱਚ ਰਹਿ ਕੇ ਸਾਰਾ ਕੁਝ ਕੀਤਾ, ਐਮਪੀ ਬਣੇ ਨੇ। ਹੁਣ ਇਹ ਵੇਖਣਾ ਹੋਏਗਾ ਕਿ ਜਦੋਂ ਪੰਜਾਬ ਦੀ 2027 ਦੇ ਵਿੱਚ ਚੋਣ ਹੁੰਦੀ ਹੈ, ਉਦੋਂ ਕੀ ਚਰਨਜੀਤ ਸਿੰਘ ਚੰਨੀ ਨੂੰ ਫਿਰ ਕਾਂਗਰਸ ਜਿਹੜੀ ਹੈ ਬਤੌਰ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਪੇਸ਼ ਕਰਦੀ ਹੈ, ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਕਦੇ ਕੈਪਟਨ ਅਮਰਿੰਦਰ ਸਿੰਘ ਨੂੰ ਪਹਿਲਾਂ ਐਮਪੀ ਬਣਵਾਇਆ ਤੇ ਜਦੋਂ ਫਿਰ ਚੋਣ ਹੁੰਦੀ ਹੈ ਤਾਂ ਫਿਰ ਉਹ ਦੁਬਾਰਾ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਲੈ ਆਉਂਦੇ ਆ। ਪਰ